ਕਿ ਉਹਨਾਂ ਦੀ ਅ, ਨੀਂਦ ਦੀ ਬਹੁਤ ਡਿਸਟਰਬੈਂਸ ਰਹੀ, ਬਿਲਕੁਲ ਸੌ ਨਹੀਂ ਸਕੇ ਉਹ ਸਵੇਰ ਤੱਕ। ਦੂਸਰੀ ਗੱਲ, ਉਹਨਾਂ ਦੇ ਸਰੀਰ 'ਚ ਕਾਫੀ ਕੜੱਲ ਪੈ ਰਹੇ ਸੀ, ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਟੀ। ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਐਗਜ਼ਾਮੀਨੇਸ਼ਨ ਕੀਤੀ ਅੱਜ, ਵੀਕਨੈਸ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗੀ। ਜੇ ਹਾਈਪਰਟੈਂਸ਼ਨ ਕਰਕੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਤਾਂ ਅਸੀਂ ਬਾਹਰ ਉਹਨਾਂ ਨੂੰ ਚੈੱਕਅਪ ਲਈ ਲੈ ਕੇ ਆਏ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਬੀਪੀ ਤੁਹਾਡਾ ਇੰਨਾ ਥੱਲੇ ਡਿੱਗਿਆ ਹੋਇਆ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਉਹਨਾਂ ਨੇ ਮੈਨੂੰ ਕਿ ਉਹਨਾਂ ਦੀ ਅ, ਨੀਂਦ ਦੀ ਬਹੁਤ ਡਿਸਟਰਬੈਂਸ ਰਹੀ, ਬਿਲਕੁਲ ਸੌ ਨਹੀਂ ਸਕੇ ਉਹ ਸਵੇਰ ਤੱਕ। ਦੂਸਰੀ ਗੱਲ, ਉਹਨਾਂ ਦੇ ਸਰੀਰ 'ਚ ਕਾਫੀ ਕੜੱਲ ਪੈ ਰਹੇ ਸੀ, ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਟੀ। ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਐਗਜ਼ਾਮੀਨੇਸ਼ਨ ਕੀਤੀ ਅੱਜ, ਵੀਕਨੈਸ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗੀ। ਜੇ ਉਹਨਾਂ ਦੀ ਮੈਂ ਪਹਿਲੇ ਦੇਖਣ ਨੂੰ ਅੱਖਾਂ ਵੀ ਥੱਲੇ ਕਰ ਰਿਹਾ ਸੀਗਾ ਤੇ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਉਹ ਕਰ ਪਾ ਰਹੇ। ਦੂਸਰਾ, ਉਹਨਾਂ ਦਾ ਬੀਪੀ ਕੱਲ ਨਾਲੋਂ ਦਸ ਪੁਆਇੰਟ ਥੱਲੇ ਸੀਗਾ। ਬੀਪੀ ਕੱਲ ਤੋਂ ਜੇ ਸਾਡੀ ਮੋਨੀਟਰਿੰਗ ਛੇ ਛੇ ਘੰਟੇ ਬਾਅਦ ਚੌਵੀ ਘੰਟੇ ਚੱਲ ਰਹੀ ਹੈ ਉਹਨਾਂ ਦੀ, ਤਾਂ ਬੀਪੀ ਵੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਤੇ ਜੇ ਲੈਬ
आज का जो मेडिकल बुलेटिन है, जो आज उन्होंने चेक किया है, उसके बारे में डॉक्टर गुरप्रवेश जी बात रखेंगे। डॉक्टर
ਥੋੜਾ ਲਾਊਡ ਬੋਲਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਪਰਵੇਸ਼। ਅਸੀਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਤੋਂ ਪਹਿਲੇ ਦਿਨ ਤੋਂ ਸਾਰੇ ਫਾਰਮਰਸ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਅਸੀਂ ਪੰਜਾਹ ਡਾਕਟਰਸ ਦੀ ਟੀਮ ਡਾਕਟਰ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਦੇ ਰਾਹੀਂ, ਵੀਡੀਓ ਕਾਨਫਰੰਸ ਰਾਹੀਂ ਸਾਰੀ ਡਿਸਕਸ਼ਨ ਕਰਦੇ ਹਾਂ। ਸਾਰੇ ਸਪੈਸ਼ਲਿਸਟ ਉਸ ਇਨਕਲੂਡਡ ਹੁੰਦੇ ਨੇ। ਜੇ ਅੱਜ ਦਾ ਮੈਂ ਤੁਹਾਨੂੰ ਅਪਡੇਟ ਦਵਾਂ ਤਾਂ ਉਹਨਾਂ ਦੀ ਰਾਤ ਕਾਫੀ ਔਖੀ ਬੀਤੀ। ਇਲੈਕਟ੍ਰੋਲਾਈਟ ਇੰਬੈਲੈਂਸ ਕਰਕੇ ਤੇ ਸਟਾਰਵੇਸ਼ਨ ਕਰਕੇ ਉਹਨਾਂ ਦੀ ਅ, ਨੀਂਦ ਦੀ ਬਹੁਤ ਡਿਸਟਰਬੈਂਸ ਰਹੀ, ਬਿਲਕੁਲ ਸੌ ਨਹੀਂ ਸਕੇ ਉਹ ਸਵੇਰ ਤੱਕ। ਦੂਸਰੀ ਗੱਲ, ਉਹਨਾਂ ਦੇ ਸਰੀਰ 'ਚ ਕਾਫੀ ਕੜੱਲ ਪੈ ਰਹੇ ਸੀ, ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਟੀ। ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਐਗਜ਼ਾਮੀਨੇਸ਼ਨ ਕੀਤੀ ਅੱਜ, ਵੀਕਨੈਸ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗੀ। ਜੇ ਉਹਨਾਂ ਦੀ ਮੈਂ ਪਹਿਲੇ ਦੇਖਣ ਨੂੰ ਅੱਖਾਂ ਵੀ ਥੱਲੇ ਕਰ ਰਿਹਾ ਸੀਗਾ ਤੇ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਉਹ ਕਰ ਪਾ ਰਹੇ। ਦੂਸਰਾ, ਉਹਨਾਂ ਦਾ ਬੀਪੀ ਕੱਲ ਨਾਲੋਂ ਦਸ ਪੁਆਇੰਟ ਥੱਲੇ ਸੀਗਾ। ਬੀਪੀ ਕੱਲ ਤੋਂ ਜੇ ਸਾਡੀ ਮੋਨੀਟਰਿੰਗ ਛੇ ਛੇ ਘੰਟੇ ਬਾਅਦ ਚੌਵੀ ਘੰਟੇ ਚੱਲ ਰਹੀ ਹੈ ਉਹਨਾਂ ਦੀ, ਤਾਂ ਬੀਪੀ ਵੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਤੇ ਜੇ ਲੈਬਸ ਦੀ ਗੱਲ ਕਰੀਏ ਇਸ ਤੋਂ ਬਾਅਦ ਤਾਂ ਉਹਨਾਂ ਦੇ ਐਲਐਫਟੀਜ਼ ਕਾਫੀ ਫਲਕਚੁਏਟ ਕਰਦੇ ਨੇ, ਜੀਐਫਆਰ ਘਟਿਆ ਹੋਇਆ ਹੈ, ਕ੍ਰੈਟਿਨ ਵਧਿਆ ਹੋਇਆ ਹੈ, ਕੀਟੋਨ ਬਾਡੀਜ਼ ਕਾਫੀ ਉੱਤੇ ਨੇ, ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੋਇਆ ਹੈ, ਜਿਸ ਕਰਕੇ ਸਾਨੂੰ ਬਹੁਤ ਡਰ ਰਹਿੰਦਾ ਉਹਨਾਂ ਦੇ ਆਰਗਨ ਫੇਲੀਅਰ ਦਾ। ਕੋਈ ਵੀ ਆਰਗਨ ਕਿਸੇ ਵੀ ਰਾਹੀਂ ਕਿਸੇ ਵੀ ਟਾਈਮ ਕੋਈ ਵੀ ਆਰਗਨ ਫੇਲ ਹੋ ਸਕਦਾ ਹੈ। ਜਿਸ ਜਦੋਂ ਵੀ ਇਹ ਆਰਗਨ ਜੇ ਕਦੇ ਫੇਲ ਹੋਇਆ ਤਾਂ ਸਾਨੂੰ ਟਾਈਮ ਨਹੀਂ ਥਿਆਏਗਾ। ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੂੰਗਾ, ਜਿੱਥੇ ਸਾਰਿਆਂ ਦੇ ਮਨਾਂ 'ਚ ਇਹ ਸਵਾਲ ਹੋਏਗਾ ਕਿ ਕੋਈ ਵੀ ਇਨਸਾਨ ਬਿਨਾਂ ਖਾਧੇ ਕਿੰਨੇ ਦਿਨ ਕੱਢ ਸਕਦਾ ਹੈ। ਮੈਂ ਤੁਹਾਨੂੰ ਇੱਕ ਡੈਫੀਨਿਟ ਨੰਬਰ ਤਾਂ ਨਹੀਂ ਦੇ ਸਕਦਾ, ਪਰ ਇਹ ਜ਼ਰੂਰ ਦੱਸ ਸਕਦਾ ਵੀ ਇਹ ਕਿਸ ਚੀਜ਼ ਤੇ ਡਿਪੈਂਡ ਕਰਦਾ ਹੈ। ਸਭ ਤੋਂ ਪਹਿਲੀ ਗੱਲ ਕਿ ਉਹਨਾਂ ਦੇ ਜਦੋਂ ਬ- ਬੰਦਾ ਸ਼ੁਰੂ ਕਰਦਾ ਹੈ ਭੁੱਖ ਹੜਤਾਲ, ਉਦੋਂ ਉਹਦੀ ਸਰੀਰ ਦੀ ਕੀ ਸਥਿਤੀ ਹੁੰਦੀ ਹੈ, ਉਹਦੀ ਫੈਟ ਕਿੰਨੀ ਹੁੰਦੀ ਹੈ। ਦੂਸਰੇ ਨੰਬਰ ਤੇ ਉਹਦਾ ਮੈਟਾਬੋਲਿਜ਼ਮ ਕਿੱਦਾਂ ਦਾ ਹੁੰਦਾ ਹੈ। ਤੀਸਰੇ ਨੰਬਰ ਤੇ ਉਹਨਾਂ ਦੀ will power ਕਿੱਦਾਂ ਦੀ ਹੈ। ਤੇ ਜੇ ਮੈਂ ਅ, ਜ- ਡੱਲੇਵਾਲ ਸਾਹਿਬ ਜੀ ਦੀ ਗੱਲ ਕਰਾਂ ਤਾਂ ਉਹਨਾਂ ਦੀ will power ਬਹੁਤ ਹੀ ਜ਼ਿਆਦਾ ਤਗੜੀ ਹੈ। ਜਦੋਂ ਪਹਿਲੇ ਦਿਨ ਉਹਨਾਂ ਨੂੰ ਆਰਥੋਸਟੈਟਿਕ ਹਾਈਪੋਟੈਂਸ਼ਨ ਕਰਕੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਤਾਂ ਅਸੀਂ ਬਾਹਰ ਉਹਨਾਂ ਨੂੰ ਚੈੱਕਅਪ ਲਈ ਲੈ ਕੇ ਆਏ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਬੀਪੀ ਤੁਹਾਡਾ ਇੰਨਾ ਥੱਲੇ ਡਿੱਗਿਆ ਹੋਇਆ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਉਹਨਾਂ ਨੇ ਮੈਨੂੰ ਇੱਕੋ ਜਵਾਬ ਦਿੱਤਾ ਕਿ ਮੈਂ ਬਿਲਕੁਲ ਠੀਕ ਹਾਂ। ਮੈਂ ਜਦੋਂ ਦੁਬਾਰਾ ਉਹਨਾਂ ਨੂੰ ਅੰਦਰ ਲੈ ਕੇ ਗਿਆ ਤਾਂ ਮੈਂ ਉਦੋਂ ਦੁਬਾਰਾ ਪੁੱਛਿਆ, ਬਾਪੂ ਜੀ, ਜਦੋਂ ਬਾਹਰ ਅਸੀਂ ਬੈਠੇ ਸੀਗੇ ਤੁਹਾਡਾ ਬੀਪੀ ਡਿੱਗਿਆ ਸੀ, ਤੁਹਾਨੂੰ ਕੁਝ ਮਹਿਸੂਸ ਹੋਇਆ ਸੀ? ਉਹਨੇ ਮੈਨੂੰ ਉਸ ਵਕਤ ਦੱਸਿਆ ਕਿ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ, ਪਰ ਉਹਨਾਂ ਨੇ ਇੱਕ ਵਾਰੀ ਵੀ ਜ਼ਹਿਰ ਨਹੀਂ ਕਿਸੇ ਨੂੰ ਫਿਕਰ 'ਚ ਨਹੀਂ ਆਉਣ ਦਿੱਤਾ ਬਾਹਰ ਬੈਠਿਆਂ ਨੂੰ ਕਿ ਕੋਈ ਮੇਰੀ ਸਿਹਤ ਦਾ ਫਿਕਰ ਵੀ ਕਰੇ। ਤਾਂ ਉਹਨਾਂ ਦੀ ਦ੍ਰਿੜ ਬਹੁਤ ਜ਼ਿਆਦਾ ਹੈ। ਅਸੀਂ ਉਹਨਾਂ ਦੇ ਨਾਲ ਆ, ਸਾਰਾ ਚੈੱਕਅਪ ਕਰ ਰਹੇ ਹਾਂ।
ਬਸ ਇੱਕ ਬਹੁਤ ਜ਼ਿਆਦਾ ਜਿਹੜੀ ਚਿੰਤਾ ਵਾਲੀ ਵਿਸ਼ਾ ਹੈ ਕਿ ਉਹਨਾਂ ਦਾ ਕਾਰਡੀਅਕ ਅਰੈਸਟ ਕਦੇ ਵੀ ਹੋ ਸਕਦਾ ਹੈ, ਕਿਉਂਕਿ ਸੱਤ ਦਿਨਾਂ ਦੇ ਭੁੱਖ ਤੋਂ ਬਾਅਦ ਭੁੱਖ ਹੜਤਾਲ ਤੋਂ ਬਾਅਦ ਕਾਰਡੀਅਕ ਅਰੈਸਟ ਦਾ ਰਿਸਕ ਬਹੁਤ ਵੱਧ ਜਾਂਦਾ ਹੈ। ਇਸ ਕਰਕੇ ਅਸੀਂ ਹਮੇਸ਼ਾ ਵਾਰਨ ਕਰਦੇ ਰਹਿੰਦੇ ਹਾਂ ਕਿ ਕਿਸੇ ਵੀ ਪਲ, ਕਿਸੇ ਵੀ ਘੜੀ ਕੁਝ ਵੀ ਹੋ ਸਕਦਾ ਹੈ। ਧੰਨਵਾਦ ਜੀ।
मैं निवेदन करता हूँ भारतीय किसान यूनियन एकता सिद्धूपुर के जनरल सेक्रेटरी काका सिंह कोटड़ा जी, वो विस्तार से आज आपके सामने बात रखेंगे।
ਸਭ ਤੋਂ ਪਹਿਲਾਂ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਨੇ ਸਾਰੀ ਜਿਹੜੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਦੀ ਸਥਿਤੀ ਹੈ, ਉਹ ਸਾਰੀ ਆਪ ਨੂੰ ਸਾਫ਼ ਕਰਤੀ ਹੈ। ਅੱਜ ਉਹ ਅਠਾਈਵੇਂ ਦਿਨ ਚ ਆ ਗਏ, ਅਠਾਈ ਦਿਨ ਹੋ ਗਏ, ਜੇ ਲਗਭਗ ਇਹ ਕਹਿਣਾ ਹੋਵੇ ਵੀ ਮਹੀਨਾ ਹੋ ਗਿਆ। ਤਾਂ ਉਹਨਾਂ ਦੀ ਸਥਿਤੀ ਕਿਉਂ ਹੈ, ਸਥਿਤੀ ਇਹ ਬਣੀ ਕਿਉਂ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਜਿਹੜੀਆਂ ਮੰਗਾਂ ਤੇ ਸਾਡੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ, ਉਹ ਮੰਗਾਂ ਲਾਗੂ ਕਰਵਾਉਣ ਲਈ ਇਹ ਸਥਿਤੀ ਦੇ ਵਿੱਚ ਆਉਣਾ ਪਿਆ ਕਿ ਸਰਕਾਰ ਜਦੋਂ ਚਾਰ ਗੇੜ ਦੀਆਂ ਮੀਟਿੰਗਾਂ ਛੱਡ ਕੇ ਚੁੱਪ ਹੋਈ ਹੈ, ਚੁੱਪ ਤੋੜਨ ਵਾਸਤੇ ਤੇ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਛੱਬੀ ਤਰੀਕ ਤੋਂ ਜਿਹੜਾ ਪ੍ਰਧਾਨ ਜੀ ਨੇ ਐਲਾਨ ਕੀਤਾ ਸਾਡੇ ਦੋਨੇ ਫੋਰਮਾਂ ਨਾਲ, ਅਸੀਂ ਉਹ ਸਾਰੀਆਂ ਸਥਿਤੀਆਂ ਦੇ।